ਸਤਿ ਸ੍ਰੀ ਅਕਾਲ ਦੋਸਤੋ, ਅੱਜ 21 ਵਾਲਾ ਮੇਲਾ ਪਿੰਡ ਪਰਿੰਗੜੀ ਬਾਬਾ ਹਰਨਾਮ ਸਿੰਘ ਜੀ ਦਰਬਾਰ ਤੇ।
ਜਿਨ ਵਿੱਚੋਂ ਭਰਮ ਚੁਕਾਇਆ, ਰਾਮ ਨਾਮ ਹਰ ਕੀਰਤ ਗਾਏ। ਕਰ ਚਾਨਣ ਮਸਤਕ ਆਇਆ।
ਹਉਮੈ ਮਾਰੇ ਤਿਲ ਲਾਗੀ, ਅੰਤਰ ਨਾਮ ਵਸਾਇਆ।
ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਸੋਚੈ ਸੋਚ ਨਾ ਹੋਵਈ ਜੇ ਸੋਚੀ ਲੱਖ ਵਾਰ, ਚੁੱਪੈ ਚੁੱਪ ਨਾ ਹੋਵਈ ਜੇ ਲਾਏ ਰਹਾ ਤਾਲ। ਭੁਖਿਆ ਭੁਖ ਨਾ ਉਤਰੀ ਜੇ ਬੰਦਾ ਪੁਰੀਆ ਭਾਰ। ਗਾਵੈ ਕੋ ਸਿਆਣਪਾ ਨਾ ਤੋਹੇ, ਤਾ ਚਿਤ ਨ ਚੱਲੈ ਨਾਲ। ਕਿਵ ਸਚਿਆਰਾ ਹੋਈਐ, ਕਿਵ ਸੁਣਿਐ ਤਿਸੈ ਪਾਰ। ਹੁਕਮ ਰਜਾਈ ਜਾਣ, ਗਾਵੈ ਕੋ ਵੇਖਿਆ ਉਸਨੂੰ ਜਾਣ, ਗਾਵੈ ਕੋ
ਮੈਂ ਭਰਾ ਐਸੇ ਚੰਗਾ ਕੰਮ ਆ ਗਿਆ ਨਾ, ਮੈਂ ਹਾਈ ਲੋੜ ਪੈ ਜਾਂਦੀ ਹੈ।
ਗਾਵੈ ਕੋ ਜਾਪੈ ਤਿਸੈ ਦੂਰ, ਗਾਵੈ ਕੋ ਵੇਖੈ ਹਾਥ ਨਾ। ਮਤ ਵਿੱਚ ਰਤਨ ਜਵਾਹਰ ਮਾਣਿਕ, ਜੇ ਇੱਕ ਗੁਰ ਕੀ ਸਿੱਖ ਸੁਣੇ, ਗੁਰਾ ਇਕ ਦੇਹ ਬੁਝਾਈ। ਸਭਨਾ ਜੀਆ ਕਾ ਇਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਗੁਣ ਕਰੇ ਨਾਨਕ ਨਿਰਗੁਣ ਗੁਣ ਕਰੇ, ਗੁਣਵੰਤਿਆ ਗੁਣ ਦੇ, ਤਿਹਾ ਕੋਇ ਨਾ ਪੁਜਈ, ਜਿਸ ਤਿਸ ਗੁਣ ਤੇ।
ਸਾਰੀ ਤਿਆਰੀ ਹੋ ਗਈ ਹੈ ਮੇਲੇ ਦੀ।
ਅਸੰਖ ਨਿੰਦਕ ਸਿਰ ਕਰਹੀ ਭਾਰ, ਨਾਨਕ ਕੀ ਕਹੈ ਵਿਚਾਰ। ਵਾਰਿਆ ਨਾ ਜਾਵਾ ਏਕ ਵਾਰ, ਜੋ ਤੁਧ ਭਾਵੈ ਸਾਈ ਭਲੀ ਕਾਰ।
ਦੋ ਹੈਗੇ ਆ, ਦੋ ਹੈਗੇ ਨੇ, ਦੋ ਹੀ ਦੇ।
ਊਠਤ ਬੈਠਤ ਹਰ ਹਰ ਧਿਆਈਐ, ਅਨਦਿਨ ਸੁਕਿਰਤ ਕਰੀਐ।
ਸਤਿਨਾਮ ਵਾਹਿਗੁਰੂ, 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 ਵਾਹਿਗੁਰੂ। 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 ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ।
ਸਾਡੇ ਪਾਲ ਦੇ ਗੁਰੂਆਂ ਨੇ ਸਾਨੂੰ ਸਿੰਘ ਸਿਖਾਇਆ, 1.25 ਲੱਖ ਦੇ ਨਾਲ ਸੀ ਫਿਰ ਇੱਕ ਲੜਾਇਆ।
ਕੈਚ।
ਮਹਾਂਪੁਰਸ਼ਾਂ ਦੀਆਂ ਅਰਦਾਸਾਂ ਦੇ ਇਸ ਦਰ ਤੇ ਹੋਈਆਂ ਤੇ ਗਏ, ਫੌਜ ਵਿੱਚ ਗਏ, ਬੜੇ ਬੜੇ ਅਹੁਦਿਆਂ ਦੇ ਉੱਤੇ ਬਾਬਾ ਹਰਨਾਮ ਸਿੰਘ ਸਾਹਿਬ ਜੀ ਦੀ ਕਿਰਪਾ ਦੇ ਨਾਲ ਐਵੇਂ ਨਹੀਂ 100-100 ਅਖੰਡ ਪਾਠਾਂ ਸਾਹਿਬਾਂ ਦੀਆਂ ਲੜੀਆਂ ਚੱਲ ਰਹੀਆਂ। ਸ਼ਬਦਾਂ ਦੇ ਨਾਲ ਇੱਥੇ ਜਿਹੜੀ ਵੀ ਅਰਦਾਸ ਬੇਨਤੀ ਕੋਈ ਕਰਵਾਉਂਦਾ ਏ, ਫਿਰ ਬੋਲਿਆ ਸਭ ਕੋ ਜਾਣਦਾ ਕਿਸ ਆਗੇ ਕੀ ਅਰਦਾਸ ਬੇਨਤੀ ਕਰਦਾ ਹੋਵਾਈ। ਜਨ ਕੀ ਅਰਦਾਸ ਨਾਨਕ ਜੋਰ ਗੋਬਿੰਦ ਕਾ ਪੂਰਨ ਗੁਰਦਾਸ। ਮਨ ਕਰਕੇ ਜਿਹੜਾ ਅਰਦਾਸ ਬੇਨਤੀ ਮਹਾਂਪੁਰਸ਼ਾਂ ਦੇ ਦਰਬਾਰ ਤੇ ਕਰਾਉਂਦਾ ਏ, ਪੂਰੀ ਹੁੰਦੀ ਏ ਮਨ ਵੇਖ ਕੇ। ਸਤਿਗੁਰ ਕੇ ਪਾਸ ਤਿਸ ਸੇਵਕ ਕੇ। ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਜੀ ਸਿੱਖਾਂ ਨੂੰ ਤਾਰਦੇ ਹੋਏ, ਸਿੱਖੀ ਪ੍ਰਚਾਰ ਕਰਦੇ ਹੋਏ, ਕਥਾ ਕੀਰਤਨ ਕਰਦੇ ਹੋਏ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਸ਼ਾਮਾਂ ਦਾ ਵਕਤ ਹੈ ਤੇ ਤੰਬੂ ਵਿੱਚ ਗੁਰਦੇਵ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਮਹਾਰਾਜ, ਮਹਾਰਾਜ ਦੀ ਧਰਤੀ ਤੇ ਜਿੱਥੇ ਆਪਾਂ ਨੰਦੇੜ ਅੱਜ ਹਜ਼ੂਰ ਸਾਹਿਬ ਦਰਸ਼ਨ ਦੀਦਾਰੇ ਕਰਨ ਜਾਂਦੇ ਹਾਂ, ਉੱਥੇ ਮਹਾਰਾਜ ਜੀ ਤੰਬੂ ਵਿੱਚ ਨੇ। ਇਹ ਉਹ ਜਿਹੜਾ ਸ਼ਹਿਰ ਥਾਂ ਹੈ, ਉਹ ਤੰਬੂ ਦੇ ਬਾਹਰ ਖਲੋਤਾ ਹੈ। ਤੇ ਗੁਰਦੇਵ ਗੁਰੂ ਸੱਚੇ ਪਾਤਸ਼ਾਹ ਮਹਾਰਾਜ ਹੁਕਮ ਦੇ ਵਿੱਚ ਆਰਾਮ ਕਰ ਰਹੇ ਨੇ ਤੇ ਬੋਲਣ ਨਾ ਇਹ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਮਹਾਰਾਜ ਦੇ ਲਾਗੇ ਬੈਠਾ। ਤੇ ਸਿੰਘ ਆਪੋ ਆਪਣੇ ਕਮਰਿਆਂ ਨੂੰ ਚਲੇ ਗਏ ਹੋਏ। ਅੱਜ ਦੇ ਆਰਾਮ ਆਉਂਦਾ ਹੈ ਮਹਾਂਪੁਰਸ਼ਾਂ ਦਾ।
ਭਾਈ ਕੇਵਲ ਸਿੰਘ ਮਹਿਤਾ ਸੋਹੀ ਬ੍ਰਦਰ ਜੋ ਇੱਥੇ ਪਹੁੰਚ ਚੁੱਕੇ ਹੈ, ਉਹਨਾਂ ਨੇ 2 ਘੰਟੇ ਸਮਾਂ ਸੰਗਤਾਂ ਦੀ ਸੇਵਾ।
ਆਉਂਦਾ ਨਹੀਂ ਓ ਚੈਨ ਤੈਨੂੰ ਸ਼ਾਮ ਤੋਂ ਬਿਨਾ, ਹੋਣਾ ਛੁਟਕਾਰਾ ਨਹੀਂ ਓ ਨਾਮ ਤੋਂ ਬਿਨਾ, ਹੋਣਾ ਛੁਟਕਾਰਾ ਨਹੀਂ ਓ ਨਾਮ ਤੋਂ ਬਿਨਾ। ਓ ਕੱਟੀ ਜਾ ਪੁਲਿਸ ਭਾਵੇਂ ਲੱਖ ਵਾਰ ਤੂੰ, ਰਾਮ ਨਾਮ ਬਿਨਾ ਜਾਣੀ ਬਾਜੀ ਹਾਰ ਤੂੰ ਏ, ਰਾਮ ਨਾਮ ਬਿਨਾ ਜਾਣੀ ਬਾਜੀ ਹਾਰ ਤੂੰ। ਬਣਨੀ ਨੀ ਗੱਲ ਦਿਲ ਥਾਮ ਤੋਂ ਬਿਨਾ, ਹੋਣਾ ਛੁਟਕਾਰਾ ਨਹੀਂ ਓ ਨਾਮ ਤੋਂ ਬਿਨਾ, ਹੋਣਾ ਛੁਟਕਾਰਾ ਨਹੀਂ ਓ ਨਾਮ ਤੋਂ ਬਿਨਾ। ਮਾਈ ਬਾਪ ਬੱਚੇ ਤੀਵੀਂ ਛੱਡ ਦੌੜਿਆ, ਸ਼ਾਂਤੀ ਨਹੀਂ ਆਉਣੀ ਜੱਗ ਦੇ ਭਗੌੜਿਆ। ਮਾਈ ਬਾਪ ਬੱਚੇ ਤੀਵੀਂ ਛੱਡ ਦੌੜਿਆ, ਸ਼ਾਂਤੀ ਨਹੀਂ ਆਉਣੀ ਜੱਗ ਦੇ ਭਗੌੜਿਆ। ਤੈਨੂੰ ਸ਼ਾਂਤੀ ਨਹੀਂ ਆਉਣੀ ਜੱਗ ਦੇ ਭਗੌੜਿਆ। ਰੋਟੀ ਵੀ ਨਾ ਮਿਲੀ ਤੈਨੂੰ ਕਾਮ ਤੋਂ ਬਿਨਾ, ਹੋਣਾ ਛੁਟਕਾਰਾ ਨਹੀਂ ਓ ਨਾਮ ਤੋਂ ਬਿਨਾ। ਲੱਖ ਵਿਸ਼ੇ ਵਿਕਾਰਾਂ ਦੀ ਫਿਰਦੀ ਮਗਰ ਫੌਜ ਜਰਵਾਣੀ, ਭਾਗਾਂ ਬਿਨ ਮਿਲਦੇ ਨਾ ਸਤ ਸੰਗ ਸੇਵਾ ਸਿਮਰਨ ਬਾਣੀ। ਸੁਲਤਾਨ ਫਿਰੇ ਹੋਇਆ, ਸੁਲਤਾਨ ਫਿਰੇ ਹੋਇਆ, ਦਿਲ ਤੋਂ ਭੁੱਲ ਕੇ ਸੱਚਾ ਈਸ਼ਰ। ਮੰਜ਼ਲ ਮੁੱਕ ਚੱਲੀ ਐ, ਉਹ ਸਮਝਾਂ ਕਰ ਕੁਝ ਮਸਤਕ ਵੀ ਸ਼ਰ। ਗਿਆਨ ਦੀ ਬੜਣੀ ਲੈ ਬਣ ਜਰਨੈਲ ਖਤਮ ਕਰ ਕਹਾਣੀ, ਭਾਗਾਂ ਬਿਨ ਮਿਲਦੇ।
ਇਹ ਆ ਜਾਓ ਕੰਮ ਸੰਗਤ ਪਹੁੰਚ।
ਇਹ ਸੱਚੇ ਪਾਤਸ਼ਾਹ, ਤੁਹਾਡੇ ਦਰਸ਼ਨਾਂ ਵਿੱਚ ਹੀ ਸ਼ਾਂਤੀ ਹੈ। ਇਹ ਤਾਂ ਗੱਲ ਨਹੀਂ ਠੀਕ। ਭਾਵਨਾ ਵਾਲੇ ਨੇ, ਤੁਸੀਂ ਭਾਵਨਾ ਨਾਲ ਦਰਸ਼ਨ ਦਰਸ਼ਨ ਪਰਸਿਆ ਗੁਰੂ ਕੈ।
ਸਾਡੇ ਕੋਈ ਗੱਲ।
ਪਾਉਣ ਦੇ ਵਾਸਤੇ ਲੋਧੀਆਂ ਦਾ ਪੁੱਤਰ ਹੈ ਕਹਿੰਦੇ ਬਲੇਰ ਵਾਲਾ ਲਾਵਾ, ਆਓ ਕਰਦਾ ਸੱਚੇ ਪਾਤਸ਼ਾਹ ਨੂੰ ਯਾਦ। ਪਹਿਲੀ ਕਬੱਡੀ ਪਾਉਣ ਦੇ ਵਾਸਤੇ ਤਿਆਰ ਬਰ ਤਿਆਰ ਹੈ। ਇੱਕ ਪਾਸੇ ਟੀਮ ਰੱਤੇ ਗੁੱਦੇ ਦੀ ਖੇਡ ਰਹੀ ਹੈ, ਦੂਜੇ ਪਾਸੇ ਘਰਿਆਣਾ ਹੈ। ਲਓ ਪਹਿਲੀ ਰੇਡ, ਤਾੜੀਆਂ ਮਾਰ ਦਿਓ ਜ਼ੋਰਦਾਰ। ਪਹਿਲੇ ਮੁਕਾਬਲੇ ਦੀ ਮੇਰੇ ਵੀਰੋ ਪਹਿਲੀ ਰੇਡ ਜਿਹੜੀ ਪੈ ਰਹੀ ਹੈ ਸ਼ੋਅ ਮੈਚ ਦੀ। ਚਾਰ ਖਿਡਾਰੀ ਤਿਆਰ ਨੇ ਤੇ ਖੇਡਦਾ ਕਬੱਡੀ ਯਾਰ, ਪਹਿਲੀ ਰੇਡ ਪਾਈ ਹੋਵੇ, ਜੱਫਾ ਪੈਂਦਾ ਦੇਖ, ਤਾੜੀ ਮਾਰ ਦਿਓ ਮੁੰਡੇ ਵਾਸਤੇ। ਜੇ ਗੱਲ ਕਰਨੀ ਹੈ ਤੇ ਚੰਗੀ ਤਰ੍ਹਾਂ ਦੱਸਣ ਹੀ ਦਿੱਤਾ ਹੈ। ਇਹ ਲੰਮਾ ਠੱਠੇ ਪਿੰਡ ਵਾਲਾ ਲਾ ਤਗੜਾ ਜੱਫਾ ਤੇ ਨੰਬਰ ਜਿਹੜਾ ਹੈ ਆਪਣੀ ਟੀਮ ਦੇ ਵਾਸਤੇ ਜੋੜਦਾ ਹੈ। ਨਦੌਰ ਵਾਲੇ ਗਿਆਨ ਦੀ ਰੇਡ ਵੇਖੇ ਬਾਈ, ਕਰਦੇ ਸਿਫਤ।
ਉਹ ਕਹਿੰਦੇ ਨਦੌਰ ਵਾਲੇ ਗਿਆਨ ਦੀ ਕਬੱਡੀ ਦੇ ਨਾਲ ਜੁੜਦੇ ਆ ਬੱਲੂ। ਕਹਿੰਦੇ ਨਦੌਰ ਵਾਲਾ ਏ ਦਾ ਚੇਲਾ ਕਬੱਡੀ ਪਾਉਣ ਚੱਲਿਆ ਹੈ। ਇਹ ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ, ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਸਾਹਮਣੇ ਚਾਰ ਜਾਫੀਆਂ ਦੇ ਵਿੱਚ ਉਸਤਾਦ ਕਹਿੰਦੇ ਰਸਾਲ ਸੈਦੋ ਪਿੰਡ ਵਾਲਾ ਲੱਗਾ ਹੈ, ਨਾਲ ਮੁੰਡਾ ਤਾਜੇ ਚੱਕ ਵਾਲਾ ਹੈ ਤੇ ਆਹ ਕਹਿੰਦੇ ਗੁੱਜਰ ਹੈ। ਇਹ ਜਦ ਆਈ ਤੇ ਆ ਜਾਂਦਾ ਹੈ, ਵੱਡਿਆਂ ਵੱਡਿਆਂ ਦੀ ਭੂਤਨੀ ਭੁਲਾ ਦਿੰਦਾ ਹੈ। ਸਾਹਮਣੇ ਅਗਲੀ ਕਬੱਡੀ ਲਓ, ਸੱਤੇ ਦੀ ਕਬੱਡੀ ਦੇ ਨਾਲ।
ਲਓ ਗਲਾਲੀਪੁਰੀਆ ਸੱਤਾ ਕਬੱਡੀ ਪਾਉਣ ਲਈ ਤਿਆਰ ਬਰ ਤਿਆਰ ਹੈ। ਦੁੱਲੇ ਵਰਗਿਆਂ ਦਾ ਵੱਡਾ ਨਾਮ ਹੈ। ਗਲਾਲੀਪੁਰ ਪਿੰਡ ਦਾ ਨਾਂ ਕਬੱਡੀ ਦੀ ਦੁਨੀਆ ਵਿੱਚ ਪ੍ਰਸਿੱਧ ਹੈ। ਲਓ ਸਾਹਮਣੇ ਵੇਖਦਾ ਕਬੱਡੀ ਪਾਉਣ ਲਈ ਅੱਗੇ ਨੂੰ ਵਾਧਾ ਹੈ। ਇੱਕ, ਦੋ, ਤਿੰਨ ਥਾਪੀਆਂ ਮਾਰੀਆਂ। ਪਹਿਲਾਂ ਲੰਮੇ ਨੇ ਤਗੜਾ ਜੱਫਾ ਲਾਇਆ। ਹੁਣ ਵੇਖਦਾ ਪੈਂਦੀ ਕਬੱਡੀ ਉੱਪਰ ਕੌਣ ਜੱਫਾ ਲਾ ਕੇ ਕਰਦਾ ਕਮਾਲ। ਆਹ ਮੁੰਡਾ ਲੱਧੂ ਵਾਲੀ ਹੈ, ਫਰੀਦ ਦੇ ਪਿੰਡ ਦਾ, ਕਰਦਾ ਹੋਇਆ ਕੋਸ਼ਿਸ਼। ਆਹ ਬਾਈ ਦੇ ਧੱਕੇ ਤੇ ਗਲਾਲੀਪੁਰੀਆ ਸੱਤਾ ਇੱਕ ਤਗੜੇ ਨੰਬਰ ਦਾ ਵਾਧਾ ਆਪਣੀ ਟੀਮ ਦੇ ਵਾਸਤੇ ਕਰਦਾ ਆਇਆ ਹੈ। ਲੈ ਵੀ ਮੁੰਡਾ ਪਾ ਗਈ ਰੇਡ। ਲਓ ਸਾਹਮਣੇ ਵੇਖਦਾ ਕਬੱਡੀ ਪਾਉਂਦੇ ਲਈ ਖਿਡਾਰੀ ਤਿਆਰ ਬਰ ਤਿਆਰ ਹੈ। ਕਾਲੀਆ ਸਕੱਤਰਾ ਪਿੰਡ ਹੈ। ਹੁਣ ਵੇਖਣਾ ਕਾਲੇ ਦੇ ਸਰੀਰ ਦੇ ਵਿੱਚ। ਆਓ ਕਬੱਡੀ ਚਾਰ ਜਾਫਿਆਂ ਦੇ ਉੱਪਰ ਵੇਖਣਾ ਮੁੰਡੇ ਪਿੰਡੀਆਂ ਗੁੱਜਰ ਇੱਕ ਕੰਨੀ ਦੇ ਉੱਪਰ ਤਿਆਰ ਹੈ। ਨਾਲ ਸਰਹਾਲੀ ਵਾਲਾ ਹਰਮਨ, ਨਾਲ ਤਾਜੇ ਚੱਕੇ ਅੰਗਰੇਜ਼, ਨਾਲ ਰਸਾਲ ਭਲਵਾਨ ਹੈ ਸੈਦੋ ਵਾਲਾ ਹੈ। ਲਓ ਪੈਂਦੀ ਹੈ ਰੇਡ, ਆਏ ਸਰਹਾਲੀ ਦੀ ਧਰਤੀ ਨੇ। ਆਓ ਕਰਦਾ ਕੋਸ਼ਿਸ਼ ਤੇ ਨੰਬਰ ਜਿਹੜਾ ਹੈ ਰੇਡਰ ਦੇ ਖਾਤੇ ਦੇ ਜੁੜ ਗਿਆ। ਰੇਡ ਪੈ ਗਈ ਹੈ ਮੇਰੇ ਬਾਈ, ਕਰਦੀ ਸਿਫਤ।
ਨਾ ਵੇਖਣਾ ਕਬੱਡੀ ਪਾਉਣ ਦੇ ਲਈ ਖਿਡਾਰੀ ਫੇਰ ਅੱਗੇ ਨੂੰ ਵਾਧਾ ਆਇਆ। ਚਾਰ ਨੇ ਸ਼ਕਤੀਮਾਨ ਦੁਨੀਆ ਦਾ ਟਾਪਰ ਜਾਂ ਫੀਕ ਕੰਨੀ ਦੇ ਉੱਪਰ ਖੜ ਗਏ। ਨਾਲ ਵੇਖਣਾ ਸਾਹਮਣੇ ਮੇਰੇ ਵੀਰੋ ਠੱਠੇ ਪਿੰਡ ਵਾਲਾ ਹੈ। ਲਓ ਪੈਂਦੀ ਰੇਡ, ਆ ਭਾਈ ਦੀਆਂ ਚਪੇੜਾਂ ਸਾਬਾ ਇੱਕ ਤਗੜੇ ਨੰਬਰ ਦਾ ਵਾਧਾ ਆਪਣੀ ਟੀਮ ਦੇ ਵਾਸਤੇ ਕਰਦਾ ਹੈ। ਕਿ ਮੁੱਲ ਪੈਣ ਸ਼ਰੀਰਾਂ ਦੇ ਜਿਨ੍ਹਾਂ ਲਾਈਆਂ ਮਿਹਨਤਾਂ ਉੱਠ ਕੇ, ਧੰਨ ਜੋਰ ਜਵਾਨਾਂ ਦਾ ਲੈ ਜਾਣ ਭਰਿਆ ਮੇਲਾ ਲੁੱਟ ਕੇ। ਇਹ ਅੜੀਅਲ ਘੋੜੇ ਨੇ ਕਾਹੀ ਚਾਹੁੰਦੇ ਨੇ ਮਨਮਾਨੇ, ਰਾਜੇ ਖੇਲੇ ਹਰ ਪਾਸੇ ਲੁੱਡੀਆਂ ਪਾਉਂਦੀ ਫਿਰ ਜਵਾਨੀ।
ਲੁੱਡੀਆਂ
ਸ਼ਿੰਦੇ ਨੇ ਕਬੱਡੀ ਪਾਈ ਹੈ।
ਲੁੱਡੀਆਂ ਪਾਉਂਦੀ ਫਿਰੇ ਜਵਾਨੀ। ਲੋ ਸ਼ਿੰਦਾ ਕਹਿੰਦੇ ਬੂਹ ਹਵੇਲੀਆਂ ਵਾਲਾ, ਬਲਗਾਰੇ ਬੰਨ ਦਾ ਚੇਲਾ ਕਬੱਡੀ ਪਾਉਣ ਲਈ ਵਧਿਆ। ਅੱਜ ਕਹਿੰਦੇ ਜੀਤ ਸਿੰਘਾ ਟੀਵੀ ਦੇ ਚਰਚੇ ਆ ਕਹਿੰਦੇ ਦੁਨੀਆ ਭਰ ਦੇ ਵਿੱਚ। ਇਧਰ ਜੱਬੜ ਸਰਪੰਚ ਸਾਹਿਬ ਦੇ ਨਾਲ ਦਿਲਬਾਗ ਮੈਂਬਰ ਤੇ ਬਖਸ਼ੀਸ਼ ਮੈਂਬਰ ਤੇ ਮੇਜਰ ਪ੍ਰਧਾਨ ਬਹੁਤ ਸਾਰਾ ਪਿਆਰ ਵੀ ਦਿੱਤਾ। ਤੇ ਅੱਜ ਕਹਿੰਦੇ ਚੋਟੀ ਦੇ ਸਟਾਰ ਕਹਿੰਦੇ ਪਰਿੰਗੜੀ ਦੇ ਧਰਤੀ ਤੇ ਆਏ ਹੋਏ ਆ। ਲਓ ਕਹਿੰਦੇ ਸਾਹਮਣੇ ਆ ਕਹਿੰਦੇ ਰਵਿੰਦਰ ਸ਼ੀਤੋ ਪਿੰਡ ਵਾਲਾ, ਜਿਹਨੇ ਵੱਧ ਕੇ ਕਬੱਡੀ ਪਾਈ ਹੋਈ ਹੈ। ਮੇਰੀ ਕੰਨੀ ਤੇ ਸਿੱਖ ਸਰਦਾਰ ਜੁਗਨੂ ਲੱਗਾ ਹੋਇਆ ਤੇ ਆ ਕਹਿੰਦੇ ਬਲਗਾਰੇ ਬੰਨ ਦਾ ਚੇਲਾ, ਇਹ ਕਹਿੰਦੇ ਲੰਮਾ ਠੱਠੇ ਪਿੰਡ ਵਾਲਾ।
ਇਹ ਟਾਪ ਦੇ ਟਾਪ ਦੇ ਰੇਡਰ ਢਾਉਂਦਾ ਮੋਨਾ ਕਰਿਆਲੇ ਵਾਲਾ, ਮੇਲਾ ਬਣਾਉਂਦਾ। ਜੱਫਾ ਲੱਗ ਗਿਆ ਤੇ ਤਾੜੀਆਂ ਵੱਜਣਗੀਆਂ। ਆ ਤਾੜੀਆਂ ਮਾਰ ਦਿਓ ਜ਼ੋਰਦਾਰ। ਬਾਉ ਲੰਮੇ ਦੋ ਜੱਫੇ ਲਾ ਦਿੱਤੇ ਐ, ਦੋ ਟੱਚ ਤੇ ਦੋ ਹੀ ਜੱਫੇ ਲਾ ਗਿਆ ਮੋਨੇ। ਨਵੀਂ ਸਰਹਾਲੀ ਵਾਲਿਆ ਉੱਧਰ ਜੱਫੇ ਲਾ ਗਏ ਐ। ਜਾਂ ਕਹਿੰਦੇ ਸਾਲ ਭਲਵਾਨ ਨੂੰ, ਜਾਂ ਕਹਿੰਦੇ ਤਾਜੇ ਚੱਕੀਏ ਨੂੰ, ਜਾਂ ਕਹਿੰਦੇ ਮੁੰਡੇ ਪੀਏ ਗੁੱਜਰ ਨੂੰ। ਲਓ ਰੱਤੇ ਗੁੱਦੇ ਦੀ ਟੀਮ ਦੇ ਚਾਰ ਜਾਫੀ ਤਿਆਰ ਨੇ। ਆ ਪੈਂਦੀ ਆ ਰੇਡ, ਆਓ ਕਰਦਾ ਕੋਸ਼ਿਸ਼ ਸੈਦੋ ਵਾਲਾ ਹੈ, ਨਹੀਂ ਜੱਫਾ ਲਾ ਸਕਿਆ ਤੇ ਨੰਬਰ ਜਿਹੜਾ ਹੈ ਰੇਡਰ ਨੇ ਆਪਣੀ ਟੀਮ ਦੇ ਵਾਸਤੇ ਜੋੜ ਦਿੱਤਾ ਹੈ। ਆ ਗਿਆ ਰੱਤੇ ਗੁੱਦੇ ਵਾਲਾ ਲੱਖੀ ਵੀਰਾ ਕਰਦੀ ਸਿਫਤ।
ਲਓ ਲੱਖੀ ਕਹਿੰਦੇ ਰੱਤੇ ਗੁੱਦੇ ਵਾਲਾ ਕਬੱਡੀ ਪਾਉਣ ਚੱਲਿਆ। ਭਾਰੀ ਸਰੀਰ ਹੈ ਕਿ ਜਦ ਪੈਰ ਪੁੱਟਣ ਗੱਭਰੂ ਧਰਤੀ ਹਿੱਲਦੀ, ਧਰਤੀ ਹਿੱਲਦੀ, ਇੰਜ ਹੀ ਸਰੀਰ ਹੁੰਦਾ ਸੀ ਕਹਿੰਦੇ ਰਵੀ ਪਰਿੰਗੜੀ ਵਾਲੇ ਦਾ। ਉਹ ਢੇਰੀ ਵਾਲੀ ਕਬੱਡੀ ਦਾ ਜੱਟ ਇਲਾਕੇ ਦੇ ਵਿੱਚ, ਉਹ ਪੂਰੇ ਪੰਜਾਬ ਦੇ ਵਿੱਚ ਚਰਚੇ ਕਰਾਇਆ। ਲਓ ਕਹਿੰਦੇ ਸਰਪੰਚਾਂ ਦੇ ਪੁੱਤ ਦੀਆਂ ਗੱਲਾਂ ਤੇ ਇੱਧਰ ਕਹਿੰਦੇ ਲੱਖੀ ਦੀਆਂ ਗੱਲਾਂ। ਲਓ ਸਾਹਮਣੇ ਕਹਿੰਦੇ ਭੋਲਾ ਮਾਣੇਕੇ ਵਾਲਾ ਵੱਡਾ ਫੈਸਲਾ ਸੁਣਾ ਗਿਆ। ਪੁਆਇੰਟ ਜਿਹੜਾ ਹੈ ਰੇਡਰ ਦੇ ਖਾਤੇ ਜਾ ਜੁੜਿਆ। ਅਗਲੀ ਕਬੱਡੀ ਖੇਡ ਦੇ ਮੈਦਾਨ ਦੇ ਵਿੱਚ ਲਓ ਨਦੌਰ ਪਿੰਡ ਵਾਲਾ, ਜਿੱਥੋਂ ਦਾ ਕਹਿੰਦੇ ਨਿੱਕਾ ਨਦੌਰ ਵਾਲਾ ਹੁਣ ਨਿਊਜ਼ੀਲੈਂਡ ਦੇ ਵਿੱਚ ਕਹਿੰਦੇ ਟੌਪ ਦੀਆਂ ਕਬੱਡੀਆਂ ਪਾਉਂਦਾ ਪਿਆ। ਉਸੇ ਪਿੰਡ ਦਾ ਕਹਿੰਦੇ ਗਿਆਨ। ਲਓ ਨਦੌਰ ਪਿੰਡ ਵਾਲੇ ਨੇ ਵੱਧ ਕੇ ਕਬੱਡੀ ਪਾਈ ਹੋਈ ਹੈ। ਇਸਾਬ ਸੈਦੋ ਵਾਲਾ ਉਹ ਕਹਿੰਦੇ ਦੁਨੀਆ ਦਾ ਫਾਟਕ ਜਾਫੀ ਸਾਹਮਣੇ ਤਿਆਰ ਹੈ ਤੇ ਨਾਲ ਮੁੰਡਾ ਤਾਜੇ ਚੱਕੀ ਅੰਗਰੇਜ਼ ਲੱਗਾ ਹੋਇਆ ਤੇ ਨਾਲ ਗੁੱਜਰਾ। ਉਹ ਸੁੱਕਾ ਨਾ ਜਾਵੇ, ਸੁੱਕਾ ਨਾ ਜਾਵੇ, ਸੁੱਕਾ ਨਾ ਜਾਵੇ ਕਿ ਜਦ 21 ਪਾਉਣ ਸ਼ਰੀਕ ਤੇ ਕੱਤੀ ਪਾਉਣੀ ਪੈਂਦੀ ਆ। ਦਰਸ਼ਕਾਂ ਨੇ ਆਪ ਤਾੜੀਆਂ ਲਾਈਆਂ, ਗਵਾਂਢ ਪਿੰਡ ਆ ਮੁੰਡੇ ਦਾ ਕਿ ਅੱਜ ਦੱਸ ਕੇ ਜਾਊ ਸਰਨਾਮਾ ਮੁੰਡਾ ਗਵਾਂਢ ਪਿੰਡ ਦਾ। ਪਈ ਕਬੱਡੀ ਤੇ ਬੋਲ ਨਿੱਕੇ ਵੀਰ ਦੇ।
ਲਓ ਰੇਡ ਸਾਹਮਣੇ ਪੈ ਗਈ ਹੈ ਖੇਡ ਦੇ ਮੈਦਾਨ ਦੇ ਵਿੱਚ। ਕਬੱਡੀ ਪਾਉਣ ਲਈ ਖਿਡਾਰੀ ਅੱਗੇ ਨੂੰ ਵਾਧਾ ਆਇਆ ਹੈ। ਚਾਰ ਖਿਡਾਰੀ ਹੁਣ ਵੇਖਣਾ ਤਿਆਰ ਨੇ। ਇੱਕ ਪਾਸੇ ਘਰਿਆਲੇ ਵਾਲਾ ਸ਼ਕਤੀਮਾਨ ਏ। ਬੱਲੇ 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 ਬੱਲੇ, ਮੁਕਾਬਲਾ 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 ਮੁਕਾਬਲਾ। ਗੋਰੇ ਹਲਕੇ ਹੌਸਲਾ ਕਰਕੇ ਭੂਤਿਆ ਸਾਰ ਸਿੰਘਾਂ ਤੋਂ ਫੜ ਕੇ, ਪਰ ਕਿਸੇ ਕਿਸੇ ਉਹਨਾਂ ਲੋਕੋ ਠੀਪੀ ਲਾ ਕੇ ਦੇਖਣਾ ਰਾਜੇ ਖੇਲੇ ਅਰਬ ਪੰਜਾਬੀ ਜਿਗਰਾ ਰੱਖ ਕੇ ਖੇਡਣਾ ਹੈ। ਔਰ ਚੋਟੀ ਦਾ ਜੱਫਾ ਲਾ ਕੇ ਲੱਧੂ ਵਾਲੀ ਹੈ, ਆਪਣੀ ਟੀਮ ਦੇ ਵਾਸਤੇ ਅੰਕ ਦਾ ਵਾਧਾ ਕਰਦਾ ਹੈ। ਲੈ ਵੀ ਉਧਰ ਵੇਖਿਆ ਲਾਹੌਰੀ ਵਾਲੀ ਹੈ, ਜੱਫੇ ਲਗਾਤਾਰ ਲੱਗੇ ਹੈ, ਜੱਫੇ ਲਗਾਤਾਰ ਆਹ ਪੈਂਦੀਆਂ ਰੇਡਾਂ ਤੇ ਜੱਫੇ ਲਾਉਣੇ ਪੈਣੇ ਹੈ। ਲਾ ਪੈਂਦੀ ਹੈ।
ਦੀ ਵੱਡਾ ਧੰਨਵਾਦ। ਸਾਡੇ ਨੇ ਦੇ ਵਿੱਚ ਆ ਭਾਰੀ ਲਾਜੀ ਕਬੱਡੀ ਦੇ ਵੱਡੇ ਬੰਦੇ ਦੇ ਨੰਬਰ ਲਈ 36। ਉਧਰ ਛੋਟਾ ਆਤਮਾ ਸਹੀ ਕਬੱਡੀ ਕਰਨੀ ਘਰਿਆਲੇ ਦੇ 40.5 ਘਰਿਆਲੀ ਕਿਵੇਂ ਤੁਰਨੀ ਹੈ।